ਮੈਨੂੰ ਨਾ ਲਾਭ ਹੀਰੇ ਦਾ ਤੁਹਾਨੂੰ ਵੇਖ ਕੇ ਗਾਣਾ ਚੇਤੇ ਆ ਗਿਆ। ਕਹਿੰਦਾ, ਘਰ ਵਾਲੀ ਕੋਲ ਜਾਵੇਂਗਾ ਮਹਿਬੂਬਾ ਰੁੱਸੂਗੀ, ਮਹਿਬੂਬਾ ਕੋਲੇ ਜਾਵੇਂਗਾ ਤੇਰੀ ਇੱਜ਼ਤ ਖੁੱਸੂਗੀ, ਹੁਣ ਇੱਕ ਮਿਆਨ 'ਚ ਕਿਵੇਂ ਤੂੰ ਦੋ ਤਲਵਾਰਾਂ ਰੱਖੇਂਗਾ, ਜਿਹਨੂੰ ਵਿਆਹ ਕੇ ਲਿਆਇਆ ਬਸ ਹੁਣ ਉਹਦਾ ਬਣ ਕੇ ਰਹਿ। ਹੁਣ ਸਵਾਲ ਇਹ ਆ ਵੀ ਘਰ ਵਾਲੀ ਨੂੰ ਟਿਕਟ ਦਿਵਾਉਣੀ ਹੈ, ਮਹਿਬੂਬ ਵਰਗੇ ਮਹਿਬੂਬ ਵਰਗੇ ਦੋਸਤ ਨਰਿੰਦਰ ਕੌਣੀ ਨੂੰ ਟਿਕਟ ਦਿਵਾਉਣੀ ਹੈ, ਜਾਂ ਫਿਰ ਇਹਦਾ ਆਲਟਰਨੇਟ ਕੀ ਹੈਗਾ?
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ। ਮਾਈ ਟੂ ਬੀ ਵੈਰੀ ਓਨੈਸਟ, ਮੈਂ ਸੱਚ ਦੱਸ ਰਿਹਾ ਕਿ ਇਸ ਤਰ੍ਹਾਂ ਦਾ ਕੋਈ ਹਜੇ ਇੰਟਰਸਟ ਨਹੀਂ ਹੈ। ਕੇਵਲ ਇਹ ਇੰਟਰਸਟ ਹੈ ਕਿ how to win the election, only one formula. ਉਹ ਲੋਕਾਂ ਨਾਲ ਚਰਚਾ ਕਰਾਂਗੇ, ਗਿੱਦੜਬਾਹੇ ਦੇ ਲੋਕਾਂ ਨਾਲ ਬੈਠ ਕੇ, ਕਿ ਕਿੱਦਾਂ ਇਹ ਸੀਟ ਜਿੱਤੀ ਜਾ ਸਕਦੀ ਹੈ, ਕਿੱਦਾਂ ਇਹ ਚੁਣਾਵ ਲੜਨਾ ਹੈ ਆਪਾਂ, ਕੌਣ ਚੁਣਾਵ ਲੜਨਾ ਚਾਹੀਦਾ। ਇਹ ਸਾਰਿਆਂ ਨਾਲ ਜਿਹੜੇ ਉੱਥੋਂ ਦੇ, ਕਿਉਂਕਿ ਜਿਹੜੇ ਸ਼ੇਅਰ ਹੋਲਡਰ ਨੇ, ਸ਼ੇਅਰ ਦੇਖੋ, ਸ਼ੇਅਰ ਹੋਲਡਰ ਰਮਨ ਉਹ ਹੈ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਸਾਨੂੰ ਵੋਟਾਂ ਪਾਉਣੀਆਂ ਹੈ ਔਰ ਜਿਨ੍ਹਾਂ ਨੇ ਪੰਦਰਾਂ ਪੰਦਰਾਂ ਸਾਲ ਤੋਂ ਸਾਨੂੰ ਵੋਟਾਂ ਪਾ ਕੇ ਜਿਤਾ ਰਹੇ, ਉਹ ਸਟੇਕ ਹੋਲਡਰ ਨੇ, ਸ਼ੇਅਰ ਹੋਲਡਰ ਨੇ।
ਵੋਟਰਾਂ ਨੂੰ ਪੁੱਛ ਕੇ। ਹੂੰ
So we have to ask them, ਉਹਨਾਂ ਨੂੰ ਪੁੱਛਣਾ ਸਾਡਾ ਫਰਜ਼ ਬਣਦਾ ਹੈ, ਜ਼ਰੂਰੀ ਹੈ। ਔਰ
ਸ਼ੇਅਰ ਹੋਲਡਰ ਇਹ ਤਾਂ ਨਹੀਂ ਮਹਿਸੂਸ ਕਰਦੇ ਵੀ ਜੀ ਤੇ ਅਸੀਂ ਤਿੰਨ ਵਾਰਾਂ ਦਾ ਲਾਇਆ, ਉਹ ਸ਼ੇਅਰ ਸਾਨੂੰ ਚੰਗਾ ਜਿਹੜਾ ਗਰੋਥ ਉਹ ਦਿੰਦਾ ਰਿਹਾ ਰਿਟਰਨ?
ਸੋ let's ਦੇਖੋ, ਹਰ ਬੰਦੇ ਦੀ ਆਪਣੇ ਆਪਣੀ ਹੈ। ਕੋਈ ਬੰਦੇ ਇਸਦਾ ਵੀ ਮਹਿਸੂਸ ਕਰਦੇ
ਕਰਦੇ ਆ ਵੀ ਸਾਡਾ ਜਿਹੜਾ ਮੇਨ ਸਟਾਕ ਸੀ ਉਹ ਲੁਧਿਆਣੇ ਚਲਾ ਗਿਆ।
ਨੈਚੁਰਲੀ ਨੈਚੁਰਲੀ ਅਗਲਿਆਂ ਨੂੰ ਇਹ ਲੱਗਦਾ ਹੈ ਕਿ ਨਹੀਂ, ਅਹ, ਕਿੱਦਾਂ ਹੁਣ, ਕਿਉਂਕਿ ਹਰ ਬੰਦਾ ਭਾਲਦਾ ਹੈ ਕਿ ਇੱਕ ਅਮ, ਜਿਹੜਾ ਸਾਡਾ ਲੀਡਰ ਹੋਵੇ ਉਹ ਬਹੁਤ ਜੁਝਾਰੂ ਹੋਣਾ ਚਾਹੀਦਾ ਹੈ, ਸਾਡੇ ਨਾਲ ਖੜਨ ਵਾਲਾ ਹੋਣਾ ਚਾਹੀਦਾ ਹੈ। ਸਾਡਾ when we are putting something, ਕਿਸੇ ਇਨਵੈਸਟਮੈਂਟ ਕਿਤੇ ਕਰਦੇ ਹੋ ਤੁਸੀਂ ਸ਼ੇਅਰਸ ਦੇ ਵਿੱਚ, ਉਹਦੀ ਰਿਟਰਨ ਆਉਣੀ ਚਾਹੀਦੀ ਹੈ।
ਉਹਦੀ ਰਿਟਰਨ ਆਉਣੀ ਚਾਹੀਦੀ।
ਸੋ ਨੈਚੁਰਲੀ ਇਹ ਸੁਭਾਵਿਕ ਹੈ, not only ਇਸ ਪਾਰਟੀ ਦੇ ਵਿੱਚ, ਹਰ ਪਾਰਟੀ ਦੇ ਵਿੱਚ ਬੰਦਾ ਸੋਚਦਾ ਹੈ ਕਿ ਕਿਦਾਂ।
ਤੁਹਾਡਾ ਓਪੋਨੈਂਟ ਤੁਹਾਡੇ ਨਾਲੋਂ ਵੱਧ ਐਕਟਿਵ ਨਹੀਂ ਲੱਗਦਾਗਾ ਸੱਤਾ ਧਿਰ ਚ ਚੀਫ ਮਿਨਿਸਟਰ, ਜਿਹਨੇ ਤੁਹਾਡਾ ਮੇਨ ਓਪੋਨੈਂਟ ਹੀ ਪੱਟ ਲਿਆ, ਡਿੰਪੀ ਢਿੱਲੋਂ? ਤੁਹਾਡੀ ਪ੍ਰਤੀਕਿਰਿਆ ਵੀ ਮੈਂ ਲੈਣੀ ਚਾਹੂੰਗਾ, ਤੁਸੀਂ ਇਸ ਪਰਿਵਰਤਨ ਨੂੰ ਵੇਹਣੇ ਕਿਵੇਂ ਹੋ?
ਦੇਖੋ ਦੇਖੋ ਗੱਲ ਇਹ ਹੁਣ ਇੱਕ ਬੰਦਾ ਜਾਵੇ ਤਾਂ ਮੈਂ ਗੱਲ ਕਰ ਸਕਦਾ। ਹੁਣ ਇਹ ਅਹ, ਜਿਹੜਾ ਨੇ ਸਿਲਸਿਲਾ ਰਮਨ, ਇਹ ਆਮ ਹੋ ਗਿਆ ਗੱਲ ਕਿ ਹਰ ਬੰਦਾ ਬਹੁਤ ਐਂਬੀਸ਼ੀਅਸ ਹੋ ਗਿਆ, ਓਵਰ ਐਂਬੀਸ਼ੀਅਸ। ਉਹਨੂੰ ਕਹਿੰਦਾ ਡੇ ਐਂਡ ਨਾਈਟ। ਹੁਣ why you are in Jagbani? ਇੰਨੇ ਚਿਰ ਤੋਂ ਬੜੀਆਂ ਆਫਰਾਂ ਆਉਂਦੀਆਂ ਹੋਣੀਆਂ ਬੜੀਆਂ ਅਹ, ਲੋਕਾਂ ਦੀਆਂ, ਕਿਉਂਕਿ ਮੈਂ ਦੇਖਦਾ ਬਹੁਤ ਸਾਰੇ ਮੁੰਡੇ ਜਿਹੜੇ ਹੁੰਦੇ ਆ, ਉਹ ਕਦੇ ਉਹਨਾਂ ਕੋਲੇ ਕਿਸੇ ਦਾ ਲੋਗੋ ਜਾਂ ਹੁੰਦਾ, ਕਦੇ ਕਿਸੇ ਦਾ ਲੋਗੋ ਹੁੰਦਾ। Why you are not switching?
ਹੂੰ
hundred percent ਨਵੀਂ ਕੰਪਨੀ ਆਏਗੀ, ਉਹ ਵੱਡੀ ਆਫਰ ਦੇ ਦੇਗੀ, but that is a short term ਜਿਹੜਾ ਹਾਂ, ਤੁਸੀਂ ਲੌਂਗ ਟਰਮ ਜੇ ਗੇਨ ਕਰਨੀ ਹੈ ਤਾਂ ਤੁਸੀਂ, ਕਈ ਬੰਦੇ ਕਹਿੰਦੇ, ਹੁਣ ਮੈਂ ਇਹ ਸੋਚਦਾ ਯਾਰ ਰਮਨ ਸੋਢੀ ਨਹੀਂ ਪੱਟਿਆ ਜਾ ਰਿਹਾ, jagbani ਕੋਲੋਂ ਨਹੀਂ ਜਾ ਰਿਹਾ।
ਬਿਲਕੁਲ ਠੀਕ। Gain, short term gain. ਹੂੰ
ਸੋ ਇਹ ਸ਼ਾਰਟ ਟਰਮਸ ਗੇਨ ਹੈਗੇ ਆ। ਹੁਣ ਨਾ ਇਹਦੀ ਦੌੜ ਲੱਗ ਗਈ ਹੈ ਰਮਨ, ਐਵਰੀਬਾਡੀ, ਐਵਰੀ ਯੰਗਸਟਰ ਸ਼ਾਰਟ ਆ ਜਿਹੜਾ ਗੈਂਗ ਵਾਰ, ਇਹਨਾਂ ਨੂੰ ਜਾਂ ਪੈਸੇ ਚੋਰੀਆਂ ਚਪਟੇ ਆ ਜੋ ਹੋ ਰਿਹਾ ਹੈ, ਇਹ ਈਜ਼ੀ ਮਨੀ ਹੈ।
ਹੂੰ
ਉਹਨੂੰ ਲੱਗਦਾ ਕਿ ਕਿੱਦਾਂ ਸੌਖਾ ਕੰਮ ਕਿਵੇਂ ਹੋ ਸਕਦਾ ਹੈ। ਸੋ ਇਵੇਂ ਪੋਲਿਟਿਕਸ 'ਤੇ ਦੌੜ ਲੱਗੀ, ਉਹਨਾਂ ਨੂੰ ਇਹ ਲੱਗਦਾ ਯਾਰ ਇੱਕ ਵਾਰੀ ਐਮਐਲਏ ਬਣ ਜਾਈਏ ਕਿਵੇਂ ਨਾ ਕਿਵੇਂ, ਜੇ ਬਣਿਆ ਜਾਵੇ ਤਾਂ।
ਤੁਹਾਨੂੰ ਕੀ ਲੱਗਦਾ, ਬੈਨੀਫਿਟ ਲਈ ਗਏ ਜਾਂ ਕਿਸੇ ਡਰ ਤੋਂ ਗਏ?
ਨਹੀਂ, I don't think so. ਕੋਈ ਡਰ ਤਾਂ ਕੀ ਉਹਨਾਂ ਨੂੰ ਸੀਗਾ ਕਿਸੇ ਗੱਲ ਦਾ। ਨੈਚੁਰਲੀ ਹਰ ਬੰਦਾ ਇਹ ਸੋਚਦਾ ਮੈਂ ਫਲਾਂ ਚੀਜ਼ ਲਾਉਂਗਾ, ਉੱਥੋਂ ਮੈਨੂੰ ਕੀ ਗੇਨ ਹੋਏਗਾ, ਵੱਧ ਬੈਨੀਫਿਟ ਕੀ ਹੋ ਸਕਦਾ, ਇੱਥੇ ਮੇਰਾ ਲਾਸਸ ਹੀ ਲਾਸਸ ਆ। ਪਰ ਇੱਕ ਗੱਲ ਤਾਂ ਹੈਗੀ ਹੈ ਰਮਨ ਜੀ, ਔਰ ਮੈਂ ਇਹ ਗੱਲ ਕਵਾਂ ਕਿ ਚਾਹੇ ਉਹ ਵਿਰੋਧੀ ਹੈ ਸੀਗੇ ਤੇ ਚਾਹੇ ਸੱਤਾ 'ਚ ਰਹਿਣ ਵਾਲੇ ਲੋਕ ਹੈ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਫੀਅਰ ਤਾਂ ਹੈਗਾ ਕਿ ਇਹ ਸੀਟ ਜੇ ਨਾ ਜਿੱਤੀ ਗਈ, ਉਹਨਾਂ ਨੇ ਉਹਨਾਂ ਨੇ ਪਾਰਟੀ ਛੱਡਤੀ।
ਹੂੰ ਜੀ।
ਉਹ ਕਹਿੰਦੇ ਮੇਰਾ ਅਠੱਤੀ ਸਾਲ ਪੁਰਾਣਾ ਰਿਸ਼ਤਾ ਉਹ ਸਾਰਾ ਤੋੜ ਤਹਿਸ ਨਹਿਸ ਕਰਤਾ। ਇਹਨਾਂ ਨੇ ਆਪਦੀ ਪਾਰਟੀ ਦਾ ਜਿਹੜਾ ਉਹ ਚਲਾ, ਵੈਸੇ ਤਾਂ ਉਹ ਫਿਨਿਸ਼ ਹੋ ਚੁੱਕਿਆ ਆਮ ਆਦਮੀ ਪਾਰਟੀ ਦਾ ਕਿ ਆਮ ਕਾਰਿਆਕਰਤਿਆਂ ਨੂੰ ਦੇਵਾਂਗੇ। ਅਲਟੀਮੇਟਲੀ ਤਾਂ ਕਾਂਗਰਸ ਚੋਂ ਦੁਖੀ ਹੋ ਕੇ ਤੇ ਅਕਾਲੀਆਂ ਚੋਂ ਦੁਖੀ ਹੋ ਕੇ ਇਹ ਪਾਰਟੀ ਬਣੀ ਨਾ, ਉਹਨਾਂ ਲੋਕਾਂ ਨੇ ਸਮਰਥਨ, ਆਮ ਲੋਕਾਂ ਨੇ। ਉਹ ਹੁਣ ਤਹਿਸ ਨਹਿਸ ਹੋ ਗਿਆ। ਇਹ ਵੀ ਡਰ ਦੇ ਮਾਰੇ ਲਿਆਏ ਕਿ ਯਾਰ ਢਿੱਲੋਂ ਨੂੰ ਲਿਆਈਏ, we don't have a perfect candidate, ਸ਼ਾਇਦ ਆਪਣਾ ਗਿੱਦੜਬਾਹੇ ਚ ਦਾਅ ਲੱਗ ਜੇ। ਸੋ ਬਾਬੇ ਦੀ ਕਿਰਪਾ ਨਾਲ ਇਹ ਗੱਲ ਤਾਂ ਹੈਗੀ ਹੈ ਕਿ ਵਿਰੋਧੀ ਜਾਂ ਸੱਤਾਧਾਰ ਵਾਲੇ ਇਸ ਗੱਲ ਦਾ ਫੀਅਰ ਤਾਂ ਰੱਖਦੇ ਕਿ ਇੱਥੇ ਲੜਾਈ ਗਹਿ ਗੱਛ ਹੋਣ ਵਾਲੀ ਹੈ ਤੇ ਕੁਝ ਵੀ ਹੋ ਸਕਦਾ ਹੈ।